ਬਾਬਾ ਨਾਮਦੇਵ ਸੁਸਾਇਟੀ ਵੱਲੋਂ ਬਠਿੰਡਾ ਦੀ ਨਾਮਦੇਵ ਰੋਡ ਤੇ ਆਸ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਤੀਆਂ ਦਾ ਤਿਉਹਾਰ ਅਤੇ ਇਸ ਮੌਕੇ ਆਏ ਹੋਏ ਮੁੱਖ ਮਹਿਮਾਨਾਂ ਵੱਲੋਂ ਇਸ ਦੀ ਸ਼ੁਰੂਆਤ ਰੀਬਨ ਕੱਟ ਕੇ ਕੀਤੀ ਗਈ ਤੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਇਹਨਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸੁਸਾਇਟੀ ਵੱਲੋਂ ਕਰਵਾਏ ਗਏ ਤੀਆਂ ਦੇ ਤਿਉਹਾਰ ਦੀਆਂ ਝਲਕਾਂ।
ਮੀਂਹ ਪੈ ਜਾਂਦਾ ਗੋਡੇ ਗੋਡੇ ਘਾਹ।
ਸੌਣ ਮਹੀਨੇ ਮੀਂਹ ਪੈ ਜਾਂਦਾ ਗੋਡੇ ਗੋਡੇ ਘਾਹ।
ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ।
ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ। ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ। ਨੀ ਮੈਂ ਰਿੰਨੀਆਂ ਸੇਵੀਆਂ।
ਵੇ ਸੌਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਸੌਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਲੈ ਜਾ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ,
ਗੱਡੀ ਨੂੰ ਲੈ ਜਾ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਲੈ ਜਾ ਮੋੜ ਵੇ।
ਬਈ ਤੇਰੇ ਮਾਰੀ ਲਾਉਨੀ ਆ ਸ਼ੌਕੀਨੀ ਮੇਰੇ ਹਾਣੀਆਂ।
ਤੇਰੇ ਮਾਰੀ ਲਾਉਨੀ ਆ ਸ਼ੌਕੀਨੀ ਮੇਰੇ ਹਾਣੀਆਂ।
ਨੀ ਮੇਰੇ ਹਾਣੀਆਂ।
ਲੈਨੀ ਆਂ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ। ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ। ਵੇ ਭੂਆ ਤੇ ਭਤੀਜੀ ਦੋਵੇਂ ਟੌਰ ਨਾਲ ਰਹਿੰਦੀਆਂ। ਭੂਆ ਤੇ ਭਤੀਜੀ ਦੋਵੇਂ ਟੌਰ ਨਾਲ ਰਹਿੰਦੀਆਂ। ਸੂਟ ਸਵਾਉਂਦੀਆਂ ਕਾਲੇ ਆ, ਇਹਨਾਂ ਦੇ ਵੀਰ ਮੁਰੱਬਿਆਂ ਕਾਲੇ ਆ, ਇਹਨਾਂ ਦੇ ਵੀਰ ਮੁਰੱਬਿਆਂ ਕਾਲੇ ਆ, ਇਹਨਾਂ ਦੇ ਵੀਰ ਮੁਰੱਬਿਆਂ ਕਾਲੇ ਆ।
ਹੋ ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ।
ਹੋ ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ।
ਨੀ ਜੁਗ ਦੀ ਭਾਬੋ
ਲੱਗੇ ਵੀਰ ਤੋਂ ਪਿਆਰੀ, ਨੀ ਜੁਗ ਦੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੁਗ ਦੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੁਗ ਦੀ ਭਾਬੋ।
ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ।
ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ। ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ।
ਮਾਵਾਂ ਧੀਆਂ ਮਿਲੀਆਂ, ਫੁੱਲਾਂ ਵਾਂਗੂ ਖਿਲੀਆਂ।
ਮਾਵਾਂ ਧੀਆਂ ਮਿਲੀਆਂ, ਫੁੱਲਾਂ ਵਾਂਗੂ ਖਿਲੀਆਂ। ਮਾਵਾਂ ਧੀਆਂ ਮਿਲੀਆਂ, ਫੁੱਲਾਂ ਵਾਂਗੂ ਖਿਲੀਆਂ।
ਬਈ ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਨੀ ਆਂ।
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਨੀ ਆਂ।
ਆ ਲਈ ਚੂੜੀ ਪਾਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ।
ਵੇ ਤੂੰ ਸਾਧ ਹੋ ਗਿਆ ਡੇਰੇ ਆਵਾਂ ਕਿ ਨਾ। ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ। ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ।
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ,
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ,
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ,
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ।
ਸ਼ਾਮੇ ਬਹਿ ਕੇ ਖਾਵਾਂਗੇ, ਆਪਾਂ ਭੈਣਾਂ ਭੈਣਾਂ ਗਿੱਧਾ ਪਾਵਾਂਗੇ,
ਆਪਾਂ ਭੈਣਾਂ ਭੈਣਾਂ ਗਿੱਧਾ ਪਾਵਾਂਗੇ, ਆਪਾਂ ਭੈਣਾਂ ਭੈਣਾਂ ਗਿੱਧਾ ਪਾਵਾਂਗੇ। ਬੱਗਾ ਕਬੂਤਰ ਅੱਖੀਆਂ 'ਚ ਰੱਬਤੀ, ਬੱਗਾ ਕਬੂਤਰ ਅੱਖੀਆਂ 'ਚ ਰੱਬਤੀ, ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ।
ਦਰਾਣੀ ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ,
ਦਰਾਣੀ ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ,
ਦਰਾਣੀ ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ,
ਦਰਾਣੀ ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ।
ਮੈਂ ਲੈਣੀ ਆ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ,
ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ।
ਮੈਂ ਤੇ ਜਠਾਣੀ ਦੋਵੇਂ ਸਾਗ ਲੈਣ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਸਾਗ ਲੈਣ ਚੱਲੀਆਂ। ਜੇਠ ਤੇਰਾ ਪੁੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ? ਪਹਿਲੀ ਗੰਦਲ ਹੱਥ ਪਾਇਆ ਕੁੜੀਓ, ਕਾਲਾ ਨਾਗ ਸ਼ੂਕਦਾ ਆਇਆ ਕੁੜੀਓ, ਕਾਲਾ ਨਾਗ ਸ਼ੂਕਦਾ ਆਇਆ ਕੁੜੀਓ, ਕਾਲਾ ਨਾਗ ਸ਼ੂਕਦਾ ਆਇਆ ਕੁੜੀਓ।
ਢੇਲੇ ਦੀ ਮੇਰੂ ਪਜਾਈ, ਢੇਲੇ ਦੀ ਮੇਰੂ ਪਜਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਮੇਰੇ ਹਾਣ ਦੀ, ਉਹ ਮੇਰਾ ਜੇਠ ਪੂਣੀਆਂ ਵੱਟੇ, ਨੀ ਮੇਰੇ ਹਾਣ ਦੀ, ਉਹ ਮੇਰਾ ਜੇਠ ਪੂਣੀਆਂ ਵੱਟੇ।
ਟੁੱਟੀ ਮੰਜੀ ਜੇਠ ਦੀ ਜਠਾਣੀ ਮੇਰੇ ਮੇਚ ਦੀ, ਮੈਂ ਪਹਿਲਾਂ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ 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 ਠੂਹਾ ਲੜਿਆ ਨੀ ਮਾਂ ਮੇਰੇ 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 ਇੱਥੇ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ ਮੈਨੂੰ ਪੰਜ ਸੱਤ ਕਹਿ ਗਿਆ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ ਮੈਨੂੰ ਪੰਜ ਸੱਤ ਕਹਿ ਗਿਆ। ਨੀ ਵਿੱਚ ਦਰਵਾਜ਼ੇ ਦੇ ਮੁੱਛਾਂ ਝਾੜ ਕੇ ਬਹਿ ਗਏ, ਨੀ ਵਿੱਚ ਦਰਵਾਜ਼ੇ ਦੇ
ਮੁੱਛਾਂ ਝਾੜ ਕੇ ਬਹਿ ਗਏ, ਨੀ ਵਿੱਚ ਦਰਵਾਜ਼ੇ ਦੇ ਮੁੱਛਾਂ ਝਾੜ ਕੇ ਬਹਿ ਗਏ, ਨੀ ਵਿੱਚ ਦਰਵਾਜ਼ੇ ਦੇ।
ਬਈ ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ,
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ,
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ,
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ।
ਜੇਠ ਭੈਣਾ ਪੁੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ?
ਜੇਠ ਭੈਣਾ ਪੁੱਛੇ ਕਹਿੰਦਾ ਕੱਲੀਆਂ ਕਿਉਂ ਚੱਲੀਆਂ?
ਟੈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ,
ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ।
ਬਈ ਕਿੱਥੇ।
ਦੋਵੇਂ ਨੱਚੀਏ ਨਨਾਣ ਭਰਜਾਈ, ਆਪਾਂ ਦੋਵੇਂ ਨੱਚੀਏ ਨਨਾਣ ਭਰਜਾਈ, ਆਪਾਂ ਦੋਵੇਂ ਨੱਚ। ਬਈ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬੱਚੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ। ਹਾਂਜੀ, ਅੱਜ ਦੇ ਚੀਫ ਗੈਸਟ ਆ ਗਏ ਨੇ ਜੀ ਉਹਨਾਂ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਹਰਵਿੰਦਰ ਕੌਰ ਹੈ ਜੀ ਨਾਮ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੀਆਂ ਤਿਉਹਾਰ ਮਨਾਇਆ ਜਾ ਰਿਹਾ ਹੈ?
ਹਾਂਜੀ, ਤੀਆਂ ਦਾ ਤਿਉਹਾਰ ਮਨਾਉਂਦੇ ਆ ਜੀ ਅਸੀਂ, ਹਰ ਸਾਲ ਮਨਾਉਂਦੇ ਜੀ। ਸਾਡੇ ਬਾਬਾ ਨਾਮਦੇਵ ਕਮੇਟੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਜੀ, ਸਾਰੇ ਭੈਣਾਂ ਦਾ ਪ੍ਰੋਗਰਾਮ ਕਰਾਉਂਦੇ ਆ ਜੀ, ਬਹੁਤ ਵਧੀਆ ਕਰਾਉਂਦੇ ਆ ਜੀ, ਹਰ ਸਾਲ ਕਰਾਉਂਦੇ ਨੇ ਜੀ।
ਕੀ ਲੱਗਦਾ ਅੱਜ ਕੱਲ੍ਹ ਜਿਹੜਾ ਅਲੋਪ ਹੁੰਦਾ ਜਾ ਰਿਹਾ ਤੀਆਂ ਤਿਉਹਾਰ ਦੀ ਗੱਲ ਕਰੀਏ ਤਾਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਅਲੋਪ ਹੁੰਦਾ ਹਜ਼ਾਰੇ ਜੀ, ਤਾਂ ਹੀ ਤਾਂ ਕਰਵਾਉਣੇ ਆ ਜੀ ਸਮਾਗਮ, ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਜੀ ਤੀਆਂ ਦਾ ਕੀ ਹੁੰਦਾ, ਚਰਖੇ ਕੀ ਹੁੰਦੇ ਆ ਜੀ, ਮਤਲਬ ਕਿ ਘੜੇ ਕੀ ਹੁੰਦੇ ਹੈਗੇ। ਅੱਗੇ ਤਾਂ ਕੁੜੀਆਂ ਘੜੇ ਪਾਣੀ ਸਿਰ ਤੇ ਭਰ ਭਰ ਚੱਕ ਕੇ ਲੈ ਕੇ ਜਾਂਦੀਆਂ ਜੀ, ਤੇ ਉਹ ਅੱਜ ਕੱਲ੍ਹ ਖਤਮ ਹੋ ਗਿਆ ਜੀ। ਇਸੇ ਕਰਕੇ ਇਹ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਜੇ ਵੀ ਬੱਚਿਆਂ ਨੂੰ ਅੱਜ ਕੱਲ੍ਹ ਪਤਾ ਲੱਗੇ ਜੀ ਵੀ ਆਪਣਾ ਸੱਭਿਆਚਾਰ ਕੀ ਇਤਿਹਾਸ ਹੈ ਜੀ ਇਹ ਦੁਨੀਆ ਦਾ। ਇਸ ਕਰਕੇ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਕਹਿ ਰਹੀ ਜੀ, ਇਹ ਜਿਹੜੇ ਆਸ ਵੈਲਫੇਅਰ ਸੋਸਾਇਟੀ ਵਾਲੇ ਵੀਰ ਆ ਸਾਡੇ, ਉਹ ਬੜੀ ਅਹ, ਮਤਲਬ ਹਰ ਸਾਲ ਦੀ ਤਰ੍ਹਾਂ ਇਹਨਾਂ ਧੀਆਂ ਨੂੰ ਮਾਨ ਸਨਮਾਨ ਬਖਸ਼ਦੇ ਆ ਤੇ ਮਤਲਬ ਤੀਆਂ ਤਿਉਹਾਰ ਮਤਲਬ ਜੋ ਹੈਗਾ ਰੰਗਾ ਰੰਗ ਪ੍ਰੋਗਰਾਮ ਉਹ ਕਰਵਾਉਂਦੇ ਆ, ਤੇ ਅਸੀਂ ਇਹਨਾਂ ਦੇ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ। ਸਾਡੀਆਂ ਧੀਆਂ ਹਰ ਸਾਲ ਇੱਥੇ ਆ ਕੇ ਆਪੋ ਆਪਣਾ ਮਨ ਮਨ ਦਾ ਮਨੋਰੰਜਨ ਕਰਦੀਆਂ ਨੇ, ਤੇ ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।